ਆਹ ਸਵਾਲ ਤੇ ਧਿਆਨ ਨਾਲ ਦੇਖਿਓ, ਇਹ 'ਚ ਕੀ ਆ? 4, 2, 5, 3, ਇਹ ਅੰਕ ਦਿੱਤੇ ਗਏ ਹਨ। ਇਹਨਾਂ ਵਿੱਚੋਂ ਤਿੰਨ ਵੱਡੇ ਅੰਕਾਂ ਦੀ ਵਰਤੋਂ ਨਾਲ ਬਣੀਆਂ ਸੰਖਿਆਵਾਂ ਦਾ ਕਿਹੜਾ ਸਮੂਹ ਵਾਧੇ ਕ੍ਰਮ 'ਚ ਹੈ? ਇਹਨਾਂ ਦੇ ਵਿੱਚੋਂ ਜਿਹੜੀਆਂ ਸੰਖਿਆਵਾਂ ਬਣੀਆਂ, ਇਹਨਾਂ 'ਚ ਆਪਾਂ ਲੱਭਣਾ ਵੀ ਕਿਹੜਾ ਹੈਗਾ ਤਿੰਨ ਅੰਕ ਇਹਨਾਂ 'ਚ ਵੱਡੇ ਵਰਤੇ ਗਏ ਆ, ਕਿਹੜੀ ਸੰਖਿਆ ਦਾ ਸਮੂਹ ਜਿਹੜਾ ਆ ਵਾਧੇ ਕ੍ਰਮ 'ਚ ਹੈ। ਠੀਕ ਹੈ, ਆਓ ਕਰਕੇ ਦੇਖੀਏ ਇਹਨੂੰ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਵੀ ਤਿੰਨ ਵੱਡੇ ਅੰਕ ਲੈਣੇ। ਇਹ 'ਚ ਕਿਹੜਾ ਵੱਡਾ ਅੰਕ ਹੈ? 5, 4, 3। ਕਿਹੜੇ ਕਿਹੜੇ ਆ? 5, 4, 3, 3, 5, 4, 3। ਇਹ ਆਪਾਂ ਅੰਕ ਲੈਣੇ ਆ। ਇਹਨਾਂ ਦੀ ਵਰਤੋਂ ਕਰਦੇ ਹੋਏ ਆਪਾਂ ਸੰਖਿਆ ਬਣਾਉਣੀ ਆ ਤਾਂ ਜੋ ਅਸੀਂ ਵਾਧੇ ਕ੍ਰਮ ਦਾ ਸਮੂਹ ਲੱਭ ਸਕੀਏ। ਠੀਕ ਹੈ, ਪਤਾ ਕਰ ਸਕੀਏ। ਆਓ ਪਹਿਲਾਂ ਆਪਾਂ ਛੋਟਾ ਅੰਕ ਲੈਂਦੇ ਆ, ਇਹਦੇ ਨਾਲ ਬਾਕੀ ਅੰਕ ਲਗਾ ਕੇ ਇੱਕ ਸੰਖਿਆ ਬਣਾਈਏ। ਪਹਿਲੀ ਸੰਖਿਆ ਬਣ ਗਈ ਸਾਡੀ 345। ਕਿੰਨੀ ਬਣ ਗਈ ਵੀ? ਫਿਰ ਆਪਾਂ 3 ਦੀ ਵਰਤੋਂ ਕਰਦੇ ਹੋਏ ਅਗਲੇ ਅੰਕ ਨਾਲ ਲਾ ਕੇ ਇਹ ਸੰਖਿਆ ਬਣ ਗਈ ਤਿੰਨ ਅੰਕੀ ਸੰਖਿਆ। ਕਿੰਨੀ ਬਣ ਗਈ ਇਹ? 354। ਠੀਕ ਹੈ, ਉਸ ਤੋਂ ਬਾਅਦ 4 ਅੰਕ ਲੈਂਦੇ ਹਾਂ ਇਸ ਤੋਂ ਵੱਡਾ, ਫਿਰ 3 ਤੇ 5, ਇਹ ਸੰਖਿਆ ਬਣ ਗਈ 435। ਉਸ ਤੋਂ ਬਾਅਦ ਫਿਰ ਸੰਖਿਆ ਅਗਲੀ ਲੈਂਦੇ ਆ, 4 ਤੋਂ ਲਾ ਕੇ 5 ਅੱਗੇ ਲਾ ਪਿੱਛੇ, ਇਹ ਬਣ ਗਈ ਆ 453। ਹੁਣ ਸਾਡਾ ਵੱਡਾ ਅੰਕ ਕਿਹੜਾ ਰਹਿ ਗਿਆ? 5 ਵਾਲਾ। ਇਹ ਤੋਂ ਆਪਾਂ ਸੰਖਿਆ ਬਣਾ ਸਕਦੇ ਤਿੰਨ ਸੰਖਿਆ ਨਾਲ 5, ਫਿਰ ਆਪਾਂ ਵਰਤੋਂ ਕੀਤੀ 3 ਦੀ ਅੰਕ ਦੀ ਲੈ ਕੇ ਫਿਰ 4, ਇਹ ਬਣ ਗਏ 534। ਠੀਕ ਹੈ, ਹੁਣ ਉਸ ਤੋਂ ਬਾਅਦ ਕੀ ਆ? 5 ਲਏ, ਫਿਰ ਆਪਾਂ 4 ਤੇ 3 ਅੰਕ ਵਰਤ ਕੇ ਇਹ ਆਪਾਂ ਕੀ ਸੰਖਿਆ ਬਣ ਗਈ ਸਾਡੀ 543। ਠੀਕ ਹੈ, ਇਹ ਸਾਡੀਆਂ 6 ਸੰਖਿਆਵਾਂ ਬਣ ਗਈਆਂ। ਠੀਕ ਹੈ, ਹੁਣ ਇਹਨਾਂ 'ਚ ਦੇਖੀਏ ਕਿਹੜੀ ਆਪਸ਼ਨ ਸਹੀ ਆ। ਪਹਿਲੀ ਆਪਸ਼ਨ ਤੁਹਾਨੂੰ ਇਹ ਪਤਾ ਲੱਗ ਗਿਆ ਹੋਣਾ ਵੀ ਅਸੀਂ ਕਿਹੜੇ ਕਿਹੜੇ ਅੰਕ ਲੈਣੇ ਆ। 5, 4, 3 ਵੱਡੇ ਅੰਕ ਲੈਣੇ ਆ। ਪਹਿਲਾਂ ਇਹ 'ਚ ਦੇਖ ਲਈਏ, ਪਹਿਲੀ ਲਾਈਨ ਦੇ ਵਿੱਚ ਕੋਈ 2 ਤਾਂ ਨਹੀਂ ਕਿਤੇ ਆ ਗਏ, ਜਿਹੜਾ ਕਿ ਆਪਾਂ ਇਸ ਦੀ ਵਰਤੋਂ ਨਹੀਂ ਕਰਨੀ। ਇੱਥੋਂ ਵੀ ਲੱਭ ਸਕਦੇ ਆ ਵੀ ਇਹਦੇ 'ਚ 2 ਆ ਗਏ, ਇਹਦਾ ਮਤਲਬ ਇਹ ਤਾਂ ਉੱਤਰ ਆਨਸਰ ਸਮੂਹ ਹੈ ਨਹੀਂ ਤਿੰਨ ਅੰਕਾਂ ਦੀ ਵੱਡੀ ਸੰਖਿਆ ਦਾ। ਦੂਜੀ 'ਚ ਵੀ ਦੇਖ ਲੈਂਦੇ ਆ ਵੀ ਜਿਹਨੂੰ 2 ਨੂੰ ਤਾਂ ਨਹੀਂ ਵਿੱਚ ਇਹਦੇ ਵਿੱਚ ਆ ਗਿਆ ਕਿਤੇ, ਇਹ 'ਚ ਵੀ ਆਇਆ 2 ਦਾ, ਇਹ ਵੀ ਨਹੀਂ ਹੈਗਾ। ਠੀਕ ਹੈ, ਤੀਜਾ ਸਮੂਹ ਲੱਭਣ ਲਈ ਦੇਖੀਏ ਆਪਾਂ, ਇਹ 'ਚ 3, 4, 5, ਇਹ 'ਚ 2 ਹੈ ਨਹੀਂ ਗਾ। ਠੀਕ ਹੈ, ਇਹ ਵੀ ਠੀਕ ਲੱਗਦਾ, ਇਹ ਵੀ। ਇਹ ਹੁਣ ਸਾਨੂੰ ਇਹਨਾਂ ਦੋਨਾਂ ਦੇ ਵਿੱਚੋਂ ਆਪਾਂ ਲੱਭਾਂਗੇ ਵੀ ਕਿਹੜਾ ਸਾਡਾ ਸਮੂਹ ਵਾਧੇ ਕ੍ਰਮ 'ਚ ਆ। ਉਹਨੂੰ ਲੱਭਣ ਲਈ ਆਪਾਂ ਆਹ ਜਿਹੜੇ ਸਮੂਹ ਬਣਾਏ ਗਏ ਆ ਸੰਖਿਆਵਾਂ ਦੇ, ਉਹਨੂੰ ਆਪਾਂ ਦੇਖਦੇ ਹਾਂ। ਠੀਕ ਹੈ, ਇਹ 'ਚ ਆਪਾਂ ਪਹਿਲਾਂ ਕੀਤਾ 345, ਦੋਨਾਂ 'ਚ ਹੈਗਾ, ਠੀਕ ਹੈ। ਫਿਰ 354 ਸੰਖਿਆ ਬਣੀ ਸੀ, ਇਹ ਵੀ ਦੋਨਾਂ 'ਚ ਹੈਗੀ ਆ। ਉਸ ਤੋਂ ਬਾਅਦ 435, 435 ਇੱਥੇ ਕੀ ਆ? 453 ਆਉਂਦੇ ਆ। ਉਸ ਤੋਂ ਕੀ ਆ ਇਹ 435 ਜਿਹੜੇ ਆ ਹੈਗੀ ਆ। ਇਹ ਲਾਈਨ ਜਿਹੜੀ ਸਾਡੀ ਆ ਚੌਥਾ ਸਮੂਹ ਆ, ਇੱਥੋਂ ਪਤਾ ਲੱਗਿਆ ਵੀ ਇਹ ਸਮੂਹ ਕੀ ਸਾਡਾ ਸਹੀ ਹੈ। ਇਹਨਾਂ ਕੀ ਕੀਤਾ ਆਪਾਂ, ਕਿਉਂ ਆਇਆ? ਤਿੰਨ ਵੱਡੇ ਅੰਕ ਲੈ ਕੇ ਸੰਖਿਆ ਬਣਾਈ ਆ। ਇਹ ਸੰਖਿਆ ਬਣਾਉਣਾ ਸਾਨੂੰ ਇੱਕ ਲਾਭ ਹੋਇਆ, ਫਾਇਦਾ ਇਹ ਹੋਇਆ, ਇਹਨੂੰ ਆਸਾਨੀ ਨਾਲ ਆਪਾਂ ਵਾਧੇ ਕ੍ਰਮ 'ਚ ਲਿਖ ਸਕਦੇ ਹਾਂ। ਕਿਉਂ? ਛੋਟਾ ਕਰਿਆ, ਦੇਖਾ ਇੱਕ ਨੰਬਰ ਤੇ ਆ ਗਿਆ 345 ਪਹਿਲਾਂ ਆਉਂਦੇ ਆ, ਦੂਜੇ ਨੰਬਰ ਤੇ 354 ਆਉਂਦੇ ਆ, ਤੀਜੇ ਨੰਬਰ ਤੇ 435 ਆਉਂਦੇ ਆ, ਚੌਥੇ ਨੰਬਰ ਤੇ 453 ਆਉਂਦੇ ਆ ਤੇ ਪੰਜਵੇਂ ਨੰਬਰ ਤੇ 534 ਆਉਂਦੇ ਆ, ਛੇਵੇਂ ਨੰਬਰ ਤੇ 543। ਆਹ ਦੇਖ ਲਓ, ਇਸ ਤਰੀਕੇ ਨਾਲ ਇਹ ਵਾਧੇ ਕ੍ਰਮ 'ਚ ਲਿਖਿਆ ਜਾ ਸਕਦਾ ਤੇ ਇਹਨੂੰ ਘਟਦੇ ਕ੍ਰਮ 'ਚ ਲਿਖਣਾ ਵੀ ਸਾਨੂੰ ਆਸਾਨ ਹੁੰਦਾ। ਇਹਨੂੰ ਜਿਹੜਾ ਛੇਵੇਂ ਨੰਬਰ ਤੇ ਉਹਨੂੰ ਪਹਿਲਾਂ, ਠੀਕ ਹੈ। ਇਸ ਤਰੀਕੇ ਨਾਲ ਬੈਕ ਇਹਨੂੰ ਸੰਖਿਆਵਾਂ ਆਪਾਂ ਲਿਖ ਸਕਦੇ ਹਾਂ। ਇਸ ਕਰਕੇ ਜਿਹੜਾ ਸਾਡਾ ਇਹਦੇ ਮੁਤਾਬਕ ਸਾਡੀ ਆਪਸ਼ਨ ਵਾਧੇ ਸਮੂਹ ਦਾ ਜਿਹੜਾ ਕ੍ਰਮ ਆ, ਉਹ 4 ਆਪਸ਼ਨ ਨੰਬਰ ਜਿਹੜਾ ਹੈਗਾ ਸਾਡਾ ਸਹੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਵਾਧੇ ਕ੍ਰਮ ਸੰਖਿਆ ਲਿਖ ਸਕਦੇ ਹਾਂ ਤੇ ਸਵਾਲ ਨੂੰ ਹੱਲ ਕਰ ਸਕਦੇ ਹਾਂ।